ਉਸ ਵੇਲੇ ਲਾਹੌਰ ਸੀ, ਅੱਜ ਕੱਲ੍ਹ ਜ਼ਿਲ੍ਹਾ ਅੰਮ੍ਰਿਤਸਰ ਦੇ ਨੇੜੇ ਪਿੰਡ ਹੈ ਮਾੜੀ ਕੰਬੋਕੀ। ਉਸ ਪਿੰਡ ਦੇ ਵਿੱਚ ਇੱਕ ਬੱਚੇ ਦਾ ਜਨਮ ਹੁੰਦਾ ਹੈ ਸਤਾਰਾਂ ਸੌ ਸੱਤ ਈਸਵੀ ਨੂੰ। ਪਿਤਾ ਦਾ ਨਾਮ ਹੈ ਭਾਈ ਲੱਧਾ ਜੀ, ਮਾਤਾ ਦਾ ਨਾਮ ਹੈ ਹਰ ਕੌਰ। ਬੱਚੇ ਦਾ ਜਨਮ ਹੋਇਆ, ਨਾਮ ਰੱਖਿਆ ਗਿਆ ਸੁੱਖਾ ਸਿੰਘ। ਉਸ ਵੇਲੇ, ਅੱਜ ਵੀ ਹੈ, ਦੋ ਤਰ੍ਹਾਂ ਦੇ Sikh ਜਿਹੜੇ ਸਨ Punjab ਦੇ ਵਿੱਚ ਰਿਹਾ ਕਰਦੇ ਸੀ। ਇੱਕ ਉਹ Sikh ਸਨ ਜਿਹੜੇ ਬਿਲਕੁਲ ਹਕੂਮਤ ਦੇ ਵਿਰੋਧ ਵਿੱਚ ਚੱਲਦੇ ਐ, ਜਿੱਥੇ ਵੀ ਟੱਕਰ ਹੋ ਜੇ ਹਕੂਮਤ ਨਾਲ, ਸਰਕਾਰ ਨਾਲ ਲੜਦੇ ਐ, ਔਰ ਜੇ ਉਹਨਾਂ ਦਾ ਦਾਅ ਲੱਗ ਜਾਵੇ ਸਿੱਖਾਂ ਦਾ ਤੇ ਹਕੂਮਤ ਦਾ ਸਾਰਾ ਕੁਝ ਖੋਹ ਕੇ ਵੀ ਦੌੜ ਜਾਂਦੇ ਐ। ਦੂਸਰੇ ਉਹ ਸਨ ਜਿਹੜੇ Punjab ਦੇ ਵਿੱਚ ਕਿਰਤੀ Sikh ਰਹਿੰਦੇ ਸੀ, ਉਹ ਹਕੂਮਤ ਨੂੰ ਟੈਕਸ ਵੀ ਭਰ ਦਿੰਦੇ ਸੀ, ਰਹਿੰਦੇ ਵੀ ਸੀ ਤੇ ਉਹ ਲੜਾਈ ਝਗੜਾ ਨਹੀਂ ਸੀ ਕਰਦੇ। ਇਹ ਦੋ ਤਰ੍ਹਾਂ ਦੇ ਸਿੱਖਾਂ ਦੇ ਵਿੱਚੋਂ ਦਲ Khalsa ਬਾਹਰ ਜੰਗਲਾਂ 'ਚ ਰਹਿੰਦਾ ਹੈ ਤੇ ਜਿਹੜੇ ਬਾਕੀ Sikh ਹੈ ਉਹ ਘਰਾਂ 'ਚ ਰਹਿੰਦੇ ਆ, ਉਹ ਕਿਸੇ ਪ੍ਰਕਾਰ ਦਾ ਕੋਈ ਲੜਾਈ ਝਗੜਾ ਕਰਦੇ ਨਹੀਂ ਸੀ, ਪਰ ਉਹਨਾਂ ਦੀ ਹਮਦਰਦੀ ਜ਼ਰੂਰ ਸੀ ਜਿਹੜੇ ਜੰਗਲਾਂ ਵਿੱਚ ਬੈਠੇ Sikh ਉਹਨਾਂ ਵਾਸਤੇ। ਤੇ ਮੈਨੂੰ ਮਾਫ ਕਰੋਗੇ, ਅੱਜ ਹਮਦਰਦੀ ਵੀ ਖਤਮ ਹੋ ਗਈ। ਪੁਰਾਤਨ ਸਮੇਂ ਦੇ ਵਿੱਚ ਸਿੱਖਾਂ ਦੀ ਹਮਦਰਦੀ ਸੀ ਜਿਹੜੇ ਬਾਹਰ ਸੰਘਰਸ਼ ਕਰ ਰਹੇ ਸੀ, ਅੱਜ ਹਮਦਰਦੀ ਵੀ ਖਤਮ ਹੋ ਗਈ। ਜਿਹੜਾ Sikh ਦੇ Sikhi ਦੀ ਗੱਲ ਕਰਦਾ ਏ, ਜਿਹੜਾ ਆਪਣੇ ਰਾਜ ਦੀ ਗੱਲ ਕਰਦਾ ਏ, ਅਸੀਂ ਉਲਟਾ ਉਹਨੂੰ ਕੋਸਦੇ ਹਾਂ। ਇਹ ਫੇਰ ਖਲਾਰਾ ਪਾਏਗਾ ਸਾਡੇ ਵਾਸਤੇ, ਇਹ ਫੇਰ ਦੁਬਾਰਾ ਤੋਂ ਬਰਬਾਦ ਕਰਾਏਗਾ। ਕੋਸਦੇ ਹਾਂ, ਹਮਦਰਦੀ ਨਹੀਂ ਪ੍ਰਗਟ ਕਰਦੇ ਵੀ ਇਹ ਸਾਡੀ ਖਾਤਰ ਲੜ ਰਿਹਾ ਏ। ਇਹਨੂੰ ਕਹਿੰਦੇ ਜ਼ਮੀਰ ਦਾ ਮਰ ਜਾਣਾ। ਇਹਨੂੰ ਸਤਿਗੁਰੂ ਕਹਿ ਰਹੇ, ਜੇ ਜੀਵੈ ਪੱਤ ਲੱਥੀ ਜਾਏ ਸਭ ਹਰਾਮ ਜੇਤਾ ਕਿਛ ਖਾਏ। ਇਹੀ ਹੈ ਜ਼ਮੀਰ ਦਾ ਮਰਨਾ। ਆਪਾਂ ਉਹਨੂੰ ਕੋਸਦੇ ਹਾਂ। ਉਦੋਂ ਦੋ ਤਰ੍ਹਾਂ ਦੇ Sikh ਜਿਹੜੇ ਸਨ, ਜਿਹੜੇ ਘਰਾਂ 'ਚ ਬੈਠੇ ਆ ਨਾ, ਉਹਨਾਂ ਦੀ ਵੀ ਹਮਦਰਦੀ ਸੀ ਜਿਹੜੇ ਜੰਗਲਾਂ ਵਿੱਚ ਬੈਠੇ ਉਹਨਾਂ ਸਿੱਖਾਂ ਦੇ ਨਾਲ। ਤੇ ਇਹ ਆਮ ਕਰਕੇ ਭਾਈ ਲੱਧਾ ਜੀ, ਮਾਤਾ ਹਰ ਕੌਰ, ਹੋਰ ਜਿਹੜੇ ਕਿਰਤੀ Sikh ਇੱਦਾਂ ਰਿਹਾ ਕਰਦੇ ਸੀ, ਉਹਨਾਂ ਨੇ ਆਪਣੇ ਪਰਿਵਾਰ ਦੀ ਪਾਲਣਾ ਪੋਸ਼ਣਾ ਕੀਤੀ ਤੇ ਸੁੱਖਾ ਸਿੰਘ ਜਿਹੜਾ ਉਹ ਜਵਾਨ ਹੋਇਆ। ਜਵਾਨ ਹੋਣ ਤੋਂ ਬਾਅਦ ਜਦੋਂ ਕੰਨਾਂ ਦੇ ਵਿੱਚ ਸਿੱਖਾਂ ਦੇ ਸਿਦਕ ਦੀਆਂ ਗੱਲਾਂ ਪੈਂਦੀਆਂ ਵੀ Sikh ਇੰਨੀ ਬਹਾਦਰੀ ਨਾਲ ਲੜਦੇ ਐ, ਮੁਗਲਾਂ ਦੇ ਉਹਨਾਂ ਨੇ ਆਹੂ ਲਾਹ ਕੇ ਰੱਖ ਦਿੱਤੇ, ਤੇ ਮਨ ਵਿੱਚ ਵਿਚਾਰ ਬਣਦਾ ਏ ਕਿਉਂ ਨਾ ਮੈਂ ਵੀ Sikh ਬਣ ਜਾਵਾਂ। ਕਿਉਂਕਿ ਜਦੋਂ ਇੱਕ Sikh ਦੂਜੇ ਵੱਲ ਵੇਖਦਾ ਹੈ ਨਾ, ਤੇ ਉਹਦੇ ਵੱਲ ਵੇਖ ਕੇ ਮਨ ਵਿੱਚ ਚਾਅ ਪੈਦਾ ਹੁੰਦਾ, ਮੈਂ ਇੱਦਾਂ ਦਾ ਬਣਨਾ ਚਾਹੁੰਦਾ ਹਾਂ। ਮੈਨੂੰ ਮਾਫ ਕਰਿਓ ਜੇ, ਅੱਜ ਦੇ ਸਮੇਂ ਦੀ ਗੱਲ ਹੀ ਬਿਲਕੁਲ ਉਲਟ ਹੈ। ਅੱਜ ਵੀ ਅਸੀਂ ਬਣਨਾ ਚਾਹੁੰਦੇ ਹਾਂ, ਲੇਕਿਨ ਬਣਨਾ ਉੱਦਾਂ ਦੇ ਚਾਹੁੰਦੇ ਹਾਂ ਜਿਹੜੇ ਸਾਨੂੰ ਨਚਾਰ ਬਣਾ ਦਿੰਦੇ ਆ। ਬਣਨਾ ਅਸੀਂ ਉੱਦਾਂ ਦੇ ਚਾਹੁੰਦੇ ਹਾਂ ਜਿਹੜੇ ਸਾਨੂੰ ਸਮਾਜ ਦੇ ਚੰਗੇ ਕੰਮ ਤੋਂ ਭਟਕਾ ਦਿੰਦੇ ਆ।
ਉਹਨਾਂ ਦੇ ਮਗਰ ਲੱਗ ਕੇ ਦੱਸੋ, ਮੈਨੂੰ ਮਾਫ ਕਰ ਦਿਓ, ਗੁਰੂ ਗ੍ਰੰਥ ਸਾਹਿਬ ਦੀ ਹਜ਼ੂਰੀ ਦੇ ਵਿੱਚ ਕਹਿਣਾ ਤੇ ਨਹੀਂ ਬਣਦਾ। ਪਿਛਲੇ ਕਈ ਦਿਨਾਂ ਤੋਂ ਇੱਕੋ ਹੀ ਰੱਟ ਲੱਗੀ ਹੈ, ਇੱਕ ਗੱਡੀ ਚਲਾਉਣੀ ਸਿੱਖ ਲਈ ਤੇ ਉਹਦੇ ਵਿੱਚ ਕਿਹੜੀ ਵੱਡੀ ਇੱਕ ਪ੍ਰਾਪਤੀ ਕਰ ਲਈ। ਸਾਰੇ Punjab ਦਾ ਧਿਆਨ ਹੀ ਇੱਕੋ ਪਾਸੇ, ਕਿਸੇ ਨੇ ਚੇਤੇ ਨਹੀਂ ਕੀਤਾ ਵੀ ਕੋਈ ਕਿਸਾਨੀ ਸੰਘਰਸ਼ ਦਾ ਕੋਈ ਮੋਰਚਾ ਲੱਗਾ ਹੋਇਆ, ਕਿਸੇ ਨੇ ਚੇਤੇ ਨਹੀਂ ਕੀਤਾ ਜੇਲ੍ਹਾਂ 'ਚ ਬੈਠੇ Sikh ਮਹੀਨੇ ਇੱਕ ਤੋਂ ਭੁੱਖੇ ਬੈਠੇ ਹੈ, ਕਿਸੇ ਨੇ ਚੇਤੇ ਨਹੀਂ ਕੀਤਾ। ਬਸ ਸਾਰਿਆਂ ਦਾ ਧਿਆਨ ਇੱਕ ਗੱਡੀ ਤੇ ਲੱਗਾ ਹੋਇਆ। ਇਹਦਾ ਕੀ ਭਾਵ ਹੈ? ਆਪਣੀ ਮਾਨਸਿਕਤਾ ਖੜੀ ਕਿੱਥੇ ਕੁ ਹੈ? ਅਸੀਂ ਇਦਾਂ ਦੇ ਬਣਨਾ ਚਾਹੁੰਦੇ ਹਾਂ। ਹਾਂ, ਸੱਚ ਇਹ ਹੈ, ਬਣਨ ਦਾ ਯਤਨ ਕਰੀਏ, ਲੇਕਿਨ ਕਿਸੇ Sikh ਵੱਲ ਵੇਖ ਕੇ ਕਹੀਏ, ਕਿਸੇ ਮਰਜੀਵੜੇ ਦੀ ਕਿਤਾਬ ਪੜ੍ਹ ਕੇ ਕਹੀਏ, ਹਾਂ ਅਸੀਂ ਇਦਾਂ ਦੇ ਪੁਰਾਤਨ ਜੁਝਾਰੂ Sikh ਵਰਗੇ ਬਣਨਾ ਚਾਹੁੰਦੇ ਹਾਂ। ਭਾਈ ਸੁੱਖਾ ਸਿੰਘ ਕਹਿੰਦਾ ਮੈਂ ਇਦਾਂ ਦਾ Sikh ਬਣਨਾ ਚਾਹੁੰਦਾ ਜਿਹੜਾ ਹਜ਼ਾਰਾਂ ਦੇ ਨਾਲ ਲੜ ਜਾਂਦਾ ਹੈ। ਸ਼੍ਰੀ ਅੰਮ੍ਰਿਤਸਰ ਸਾਹਿਬ ਦੀ ਧਰਤੀ ਤੇ ਆਇਆ, ਉਹਨੇ ਆਣ ਕੇ ਨਵਾਬ ਕਪੂਰ ਸਿੰਘ ਜੀ ਦੇ ਕੋਲੋਂ ਅੰਮ੍ਰਿਤ ਪਾਨ ਕਰ ਲਿਆ। ਅੰਮ੍ਰਿਤ ਪਾਨ ਕਰਕੇ ਅਜੇ ਚੜ੍ਹਦੀ ਜਵਾਨੀ ਸੀ, ਬਾਰਾਂ ਕੁ ਸਾਲ ਦੀ ਉਮਰ, ਤੇ ਉਸ ਵੇਲੇ ਦੇ ਨਾਲ ਬੜੇ ਚਾਅ ਦੇ ਨਾਲ ਸੇਵਾ ਕਰਦਾ ਹੈ, ਸਿੱਖਾਂ ਦੀ ਸੇਵਾ ਕਰਦਾ, ਆਪਣੇ ਘਰ ਦੇ ਵਿੱਚੋਂ ਲਿਜਾ ਕੇ ਸਿੱਖਾਂ ਨੂੰ ਜਲ ਪਾਣੀ ਛਕਾਉਂਦਾ। ਜੇ ਕੋਈ ਘਰ ਦੇ ਵਿੱਚ ਆ ਜੇ ਤੇ ਉਹਨੂੰ ਬੜੇ ਪ੍ਰੇਮ ਦੇ ਨਾਲ ਜਲ ਪਾਣੀ ਛਕਾਉਂਦਾ। ਜਦੋਂ Sikhi ਦੀ ਗੱਲ ਕਰਨ ਲੱਗਾ ਤੇ ਜਿੱਥੇ ਸੱਚ ਜਾਣਿਓ ਹਮਦਰਦੀ ਵਾਲੇ ਹੁੰਦੇ ਆ ਨਾ, ਉੱਥੇ ਵਿਰੋਧੀ ਵੀ ਬਹੁਤ ਹੁੰਦੇ ਆ। ਬਲਕਿ ਇਉਂ ਕਿਹਾ ਜਾ ਸਕਦਾ ਹਮਦਰਦੀ ਵਾਲਾ ਤੇ ਇੱਕ ਅੱਧਾ ਹੀ ਹੁੰਦਾ, ਬਹੁਤੇ ਸਾਰੇ ਵਿਰੋਧੀ ਹੁੰਦੇ ਆ। ਉਸੇ ਵੇਲੇ ਦੇ ਨਾਲ ਕਿਸੇ ਨੇ ਜਾ ਕੇ ਫੌਜਦਾਰ ਨੂੰ ਚੁਗਲੀ ਲਾ ਦਿੱਤੀ ਕਿ ਪਿੰਡ ਦੇ ਵਿੱਚ, ਸ਼ਬਦ ਕਹਿਣਾ ਤੇ ਨਹੀਂ ਬਣਦਾ, ਪਰ ਉਸ ਵੇਲੇ ਜਿਹੜਾ ਵਰਤਿਆ ਗਿਆ ਕਿ ਤਰਖਾਣਾਂ ਦਾ ਇੱਕ ਬੱਚਾ ਜਿਹੜਾ ਉਹ Sikh ਬਣ ਗਿਆ ਹੈ। ਫੌਜ ਚੜ੍ਹ ਕੇ ਆ ਗਈ, ਉਸੇ ਵੇਲੇ ਦੇ ਨਾਲ Sikh ਬਣ ਗਿਆ। ਇਹ ਤਾਂ ਸਭ ਤੋਂ ਵੱਡਾ ਜ਼ੁਲਮ ਹੈ। ਜਦੋਂ ਭਾਈ ਸੁੱਖਾ ਸਿੰਘ ਨੂੰ ਗ੍ਰਿਫਤਾਰ ਕਰਨ ਵਾਸਤੇ ਆਏ, ਕੁਦਰਤੀ ਤੌਰ ਦੇ ਉੱਪਰ ਉਹ ਘਰ ਦੇ ਵਿੱਚ ਨਹੀਂ ਹੈਗੇ। ਫੌਜਦਾਰ ਨੇ ਮਾਤਾ ਪਿਤਾ ਨੂੰ ਬਹੁਤ ਜ਼ਿਆਦਾ ਧਮਕਾਉਣ ਦਾ ਯਤਨ ਕੀਤਾ ਤੇ ਵਾਪਸ ਚਲਿਆ ਗਿਆ। ਹੁਣ ਮਾਤਾ ਪਿਤਾ ਦੇ ਵਿੱਚ ਵੀ ਚਿੰਤਾ ਹੋਈ। ਚਲੋ ਉਹ ਵੱਖਰੀ ਗੱਲ ਹੈ, ਮਾਂ ਦੇ ਅੰਦਰ ਮਮਤਾ ਹੁੰਦੀ ਹੈ, ਉਹ ਮਮਤਾ ਦੇ ਵੱਸ ਚਾਹੁੰਦੀ ਨਹੀਂ ਮੇਰੇ ਪੁੱਤਰ ਦਾ ਕੋਈ ਨੁਕਸਾਨ ਹੋ ਜਾਵੇ, ਕਦੇ ਵੀ ਨਹੀਂ ਚਾਹੁੰਦੀ। ਹੁਣ ਉਹਨਾਂ ਨੇ ਮਮਤਾ ਵੱਸ ਭਾਈ ਸੁੱਖਾ ਸਿੰਘ ਨੂੰ ਜਿਹੜਾ ਸੀ ਸਮਝਾਉਣ ਦਾ ਯਤਨ ਕੀਤਾ ਵੀ ਐਵੇਂ ਸਿਪਾਹੀ ਆਏ ਸੀ ਫੜਨ ਵਾਸਤੇ, ਤੂੰ Sikhi ਛੱਡ ਦੇ, ਤੂੰ Sikh ਬਣ ਕੇ ਕੀ ਲੈਣਾ, ਨਾਲੇ ਅਸੀਂ ਗਰੀਬ ਗੁਰਬੇ ਲੋਕ ਆ, ਕਿਰਤ ਕਰਦੇ ਆ, ਆਪਣਾ ਕੰਮ ਚਲਾਉਂਦੇ ਆ, ਘਰ ਚੱਲਦਾ ਸਾਡਾ, ਦਿਨੇ ਦਿਹਾੜੀ ਕਰੀਦੀ, ਰਾਤ ਨੂੰ ਖਾਣ ਵਾਸਤੇ ਮਿਲਦਾ ਏ, ਆਪਾਂ ਕੀ ਲੈਣਾ ਲੜ ਕੇ। ਭਾਈ ਸੁੱਖਾ ਸਿੰਘ ਜੀ ਕਹਿਣ ਲੱਗੇ ਨਹੀਂ, ਗੱਲ ਲੜਨ ਦੀ ਨਹੀਂ ਹੈ, ਹਮ ਰਾਖਤ ਪਾਤਸ਼ਾਹੀ ਦਾਅਵਾ, ਸਾਡਾ ਪਾਤਸ਼ਾਹੀ ਦਾ ਦਾਅਵਾ ਹੈ, ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਬਚਨ ਹੈ, ਇਨ ਗਰੀਬ ਸਿੱਖਣ ਕੋ ਦੈ ਪਾਤਸ਼ਾਹੀ, ਜੇ ਯਾਦ ਕਰੇ ਹਮਰੀ ਗੁਰਿਆਈ। ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਬੋਲ ਹੈ, ਜਿਨ ਕੀ ਜਾਤ ਵਰਨ ਕੁਲ ਮਾਹੀ, ਸਿਰਦਾਰੀ ਨਾ ਭਏ ਕਦਾਹੀ, ਇਨਹੀ ਕੋ ਸਰਦਾਰ ਬਣਾਊ ਤਬੈ ਗੋਬਿੰਦ ਸਿੰਘ ਨਾਮ ਕਹਾਉ, ਇਨਹੀ ਤੇ ਪੰਡਤ ਉਪਜਾਊ ਕਥਾ ਕਰਨ ਕੀ ਰੀਤ ਚਲਾਊ, ਇਨਹੀ ਤੇ ਰਾਜੇ ਉਪਜਾਊ ਰਾਜ ਕਰਨ ਕੀ ਜਾਚ ਸਿਖਾਊ। ਸਤਿਗੁਰੂ ਕਹਿ ਕੇ ਗਏ, ਮੈਂ ਇਹਨਾਂ ਗਰੀਬਾਂ ਦੇ ਵਿੱਚੋਂ ਰਾਜੇ ਪੈਦਾ ਕਰਨੇ, ਇਹਨਾਂ ਗਰੀਬਾਂ ਦੇ ਵਿੱਚੋਂ ਵਿਦਵਾਨ ਪੈਦਾ ਕਰਨੇ ਆ। ਇਸ ਕਰਕੇ ਪਾਤਸ਼ਾਹੀ ਦਾ ਦਾਅਵਾ ਰੱਖਦਾ, ਮੈਂ ਹੁਣ ਇਹ ਘਰ ਵਾਲਾ ਜਿਹੜਾ ਕੰਮ ਹੈ ਨਾ, ਇਹ ਨਹੀਂ ਕਰ ਸਕਦਾ, ਮੈਂ ਤਾਂ ਖਾਲਸੇ ਦੇ ਨਾਲ ਰਹੂੰਗਾ। ਉਹਨਾਂ ਸਮਝਾਇਆ, ਲੇਕਿਨ ਭਾਈ ਸੁੱਖਾ ਸਿੰਘ ਜੀ ਨਾ ਮੰਨੇ। ਉਹਨਾਂ ਕਿਹਾ ਨਹੀਂ, ਕਰਦਿਆਂ ਕਿਹਾ ਤੂੰ ਇਦਾਂ ਕਰ, ਕਿਰਪਾਨ ਲਾਹ ਦੇ, ਤੂੰ ਉਹਦਾ ਤੂੰ Sikh ਹੈਗਾ ਹੀ ਏ, ਤੇ ਆਪਾਂ ਵੀ ਇਹੀ ਕੁਝ ਕਹਿੰਦੇ ਆ, ਬਾਹਰੀ ਤੋਂ ਬਾਹਰੀ ਤੌਰ ਦੇ ਉੱਤੇ ਕੀ ਲੋੜ ਹੈ, ਅੰਦਰੋਂ Sikh ਹੋਣਾ ਚਾਹੀਦਾ। ਕਦੇ ਨਹੀਂ ਕਿਸੇ ਨੇ ਕਿਸੇ ਸਕੂਲ ਦੇ ਵਿੱਚ ਜਾ ਕੇ ਕਿਹਾ ਵੀ ਆ ਤੁਹਾਨੂੰ ਵਰਦੀ ਪਾਉਣ ਦੀ ਕੀ ਲੋੜ ਹੈ, ਤੁਸੀਂ ਤੇ ਪੜ੍ਹਾਉਣਾ ਹੀ ਹੈ। ਕਦੇ ਨਹੀਂ ਕਿਸੇ ਡਿਊਟੀ ਦੇ ਉੱਪਰ ਖੜੇ ਕਿਸੇ ਪੁਲਿਸ ਵਾਲੇ ਨੂੰ, ਕਿਸੇ ਫੌਜ ਵਾਲੇ ਨੂੰ ਕਿਹਾ ਵੀ ਆ ਲਾਹ ਦਿਓ ਹਾਂ ਤੁਸੀਂ ਆਪਣੀਆਂ ਵਰਦੀਆਂ, ਤੁਸੀਂ ਫੌਜ ਵਾਲੇ ਤਾਂ ਹੈਗੇ ਹੀ ਹੋ। ਇੱਦਾਂ ਨਹੀਂ ਹੁੰਦਾ। ਇਹ ਬਾਹਰੀ ਤੌਰ ਦੇ ਉੱਪਰ ਚਿੰਨ੍ਹ Sikhi ਦੀ ਨਿਸ਼ਾਨੀ ਹੈ। ਭਾਈ ਵੀਰ ਸਿੰਘ ਨੂੰ ਕਿਸੇ ਨੇ ਪੁੱਛਿਆ, ਉਹਨਾਂ ਨੂੰ ਪੁੱਛਿਆ ਗਿਆ, ਕਹਿਣ ਲੱਗੇ Sikh ਤਾਂ ਹੈਗਾ ਹੀ ਹੈ, ਕਿਰਪਾਨ ਦੀ ਕੀ ਲੋੜ ਹੈ? ਤੇ ਭਾਈ ਵੀਰ ਸਿੰਘ ਕਹਿਣ ਲੱਗੇ ਮੈਨੂੰ ਬਹੁਤੀਆਂ ਦਲੀਲਾਂ ਨਾ ਸਮਝਾਓ ਤੇ ਨਾ ਸਿਖਾਓ, ਬਸ ਮੈਂ ਇੱਕੋ ਗੱਲ ਜਾਣਦਾ ਹਾਂ, ਜਿਵੇਂ ਇੱਕ ਸੁਹਾਗਣ ਦੀ ਨਿਸ਼ਾਨੀ ਹੁੰਦੀ ਹੈ, ਉਹਨੇ ਆਪਣੇ ਸਿਰ ਦੇ ਵਿੱਚ ਸੰਧੂਰ ਪਾਇਆ ਹੁੰਦਾ, ਉਹਦਾ ਮਤਲਬ ਹੈ ਕਿ ਇਹਦਾ ਪਤੀ ਇਹਦੇ ਸਿਰ ਦੇ ਉੱਪਰ ਹੈ। ਬਸ ਆ ਮੇਰੇ ਬਾਹਰੀ ਤੌਰ ਦੇ ਉੱਪਰ ਧਾਰਨ ਕੀਤੇ ਚਿੰਨ੍ਹ ਇਹ ਗੱਲ ਦਰਸਾਉਂਦੇ ਆ ਮੇਰਾ ਪਤੀ ਸਾਹਿਬ ਸਤਿਗੁਰੂ ਗੁਰੂ ਗੋਬਿੰਦ ਸਿੰਘ ਮਹਾਰਾਜ ਮੇਰੇ ਸਿਰ ਦੇ ਉੱਪਰ ਖੜਾ ਹੈ, ਮੈਨੂੰ ਬਹੁਤੀਆਂ ਦਲੀਲਾਂ ਨਾ ਸਮਝਾਓ। ਤੋ ਇਹ ਬਾਹਰੀ ਤੌਰ ਦੇ ਉੱਪਰ ਪੰਜ ਕਕਾਰ ਜਿਹੜੇ ਇਹ Sikh ਦੀ ਨਿਸ਼ਾਨੀ ਹੈ। ਕਰਦਿਆਂ ਕਿਹਾ ਉਤਾਰ ਦੇ, ਕਹਿਣ ਲੱਗਿਆ ਨਹੀਂ। ਉਹਨਾਂ ਨੇ ਰਾਤ ਦੇ ਸਮੇਂ ਨਾ ਇੱਕ ਨਸ਼ੇ ਵਾਲੀ ਚੀਜ਼ ਜਿਹੜੀ ਸੀ ਉਹਨੂੰ ਭੋਜਨ ਦੇ ਵਿੱਚ ਖਵਾ ਕੇ ਜਦੋਂ ਬੇਸੁਰਤ ਹੋ ਕੇ ਸੌਂ ਗਿਆ ਤੇ ਉਸ ਵੇਲੇ ਉਹਦੇ ਕੇਸ ਜਿਹੜੇ ਸਨ ਉਹ ਕਤਲ ਕਰਤੇ। ਅੰਮ੍ਰਿਤ ਵੇਲਾ ਹੋਇਆ, ਭਾਈ ਸੁੱਖਾ ਸਿੰਘ ਜੀ ਉੱਠੇ, ਉਹਨਾਂ ਦੇਖਿਆ ਜਦੋਂ ਸਿਰ ਦੇ ਉੱਪਰ ਹੱਥ ਮਾਰਿਆ, ਦਸਤਾਰ ਹੈ ਨਹੀਂ, ਸਿਰ ਦੇ ਉੱਪਰ ਕੇਸ ਹੈ ਨਹੀਂ, ਕੰਘਾ ਹੈ ਨਹੀਂ, ਜਿਹੜੀ ਅਜੇ ਦਾੜ੍ਹੀ ਫੁੱਟਦੀ ਪਈ ਸੀ ਨਿੱਕੀ ਨਿੱਕੀ ਉਹ ਦਾੜ੍ਹੀ ਹੈ ਨਹੀਂ। ਮਨ ਵਿੱਚ ਬੜਾ ਗੁੱਸਾ ਆਇਆ, ਕੀ ਕੀਤਾ ਜਾਏ? ਚਿੱਤ ਤਿਉਂ ਕਰਦਾ ਏ ਇਸ ਮਾਤਾ ਪਿਤਾ ਨੂੰ ਖਤਮ ਕਰ ਦਿਆਂ, ਪਰ ਕਿਉਂ ਕਰਾਂ? ਇਹਨਾਂ ਨੇ ਪਾਪ ਕੀਤਾ, ਮੇਰੇ ਕੇਸ ਦਾੜ੍ਹੀ ਕੱਟ ਦਿੱਤੇ, ਤੇ ਜੇ ਇਹੀ ਕੁਝ ਮੈਂ ਕਰਾਂਗਾ ਤੇ ਮੈਂ ਵੀ ਪਾਪ ਕਰਾਂਗਾ, ਮਾਤਾ ਪਿਤਾ ਨੂੰ ਮਾਰ ਦਿਆਂਗਾ, ਇਹ ਨਹੀਂ ਹੋ ਸਕਦਾ। ਚਲੋ ਇਦਾਂ ਕਰਦਾ, ਆਪਣੇ ਜੀਵਨ ਦੀ ਲੀਲਾ ਸਮਾਪਤ ਕਰ ਲੈਣਾ, ਆਪਣੇ ਆਪ ਨੂੰ ਖਤਮ ਕਰ ਲੈਣਾ। ਹੁਣ ਅੱਜ ਦੇ ਸਮੇਂ ਵਿੱਚ ਕੋਈ ਕਵੇ ਵੀ ਦੇਖੋ ਕੇਸ ਰੱਖਣ ਦੀ ਤਾਂ ਲੋੜ ਕੋਈ ਨਹੀਂ, ਬਹੁਤੇ ਇਦਾਂ ਦੇ ਮਿਲਦੇ ਆ। ਸਤਿਗੁਰੂ ਦੀ ਪਾਵਨ ਗੁਰਬਾਣੀ ਨੇ ਇੱਕ ਬਚਨ ਕਿਹਾ, ਮਹਾਰਾਜ ਕਹਿੰਦੇ ਨੇ ਕਿ Akal purakh ਵਾਹਿਗੁਰੂ ਜਿਹੜਾ ਨਾ ਉਹ ਵੀ ਕੇਸਾਧਾਰੀ ਹੈ। ਬਾਬਾ ਕਬੀਰ ਸਾਹਿਬ ਕਹਿੰਦੇ ਕੇਸੋ ਕੇਸੋ ਕੂਕੀਐ, ਕੇਸੋ ਦਾ ਭਾਵ ਕੇਸਾਧਾਰੀ ਪ੍ਰਮਾਤਮਾ ਹੈ।
ਜਦੋਂ ਆਪਾਂ ਭਗਤ ਨਾਮਦੇਵ ਸਾਹਿਬ ਦਾ ਬਚਨ ਪੜ੍ਹਦੇ ਆ ਨਾ, ਉਹ ਕਹਿੰਦੇ ਖੂਬ ਤੇਰੀ ਪਗਰੀ, ਇਹਦਾ ਮਤਲਬ ਤੁਹਾਡੀ ਦਸਤਾਰ ਬਹੁਤ ਸੋਹਣੀ ਹੈ। ਤੇ ਦਸਤਾਰ ਕੀ ਹੈ? ਇਹਦਾ ਮਤਲਬ ਕੇਸ ਹੈ। ਸੋਹਣੇ ਨੱਕ ਜਿਨ ਲੰਬੜੇ ਵਾਲਾ, ਤੇਰਾ ਨੱਕ ਬੜਾ ਸੁੰਦਰ ਹੈ, ਤੇਰੇ ਕੇਸ ਬੜੇ ਸੁੰਦਰ ਹੈ, ਪ੍ਰਮਾਤਮਾ ਨੂੰ ਲਿਖਿਆ। ਤੇ ਕੇਸ ਜਿਹੜੇ ਆ ਉਹ ਇੱਕ ਪੂਰਨ ਮਨੁੱਖ ਦੀ ਨਿਸ਼ਾਨੀ ਹੁੰਦੀ ਹੈ। ਗੁਰੂ ਨਾਨਕ ਸਾਹਿਬ ਮਹਾਰਾਜ ਨੇ ਵੀ ਜਦੋਂ ਪਹਿਲੀ ਵਾਰ ਭਾਈ ਮਰਦਾਨਾ ਜੀ ਨੂੰ ਤਿੰਨ ਬਚਨ ਕਹੇ ਨਾ, ਤੇ ਉਹਨਾਂ ਤਿੰਨ ਬਚਨਾਂ ਦੇ ਵਿੱਚ ਪਹਿਲਾ ਬਚਨ ਕਿਹਾ ਸੀ, ਮਰਦਾਨਿਆਂ ਕਦੇ ਕੇਸ ਨਹੀਂ ਕਟਾਉਣੇ, ਕੇਸ ਨਹੀਂ ਕਟਾਉਣੇ। ਇਹ Akal ਪੁਰਖ ਵਾਹਿਗੁਰੂ ਦੀ ਦਿੱਤੀ ਹੋਈ ਦਾਤ ਹੈ। ਕਦੇ ਵੀ ਮਨੁੱਖ ਆਪਣਾ ਨੱਕ ਨਹੀਂ ਕੱਟਦਾ, ਕਦੇ ਵੀ ਮਨੁੱਖ ਆਪਣੇ ਆਪਣੇ ਕੰਨਾਂ ਨੂੰ ਨਹੀਂ ਕੱਟਦਾ, ਕਦੇ ਵੀ ਮਨੁੱਖ ਆਪਣੇ ਹੱਥ ਨੂੰ ਨਹੀਂ ਕੱਟਦਾ, ਪਰ ਕੇਸ ਕੱਟ ਦਿੰਦਾ। ਜਿਵੇਂ ਦੇ ਬਾਕੀ ਅੰਗ ਹੈ ਉਦਾਂ ਦੇ ਕੇਸ ਅੰਗ ਹੈ। ਭਾਈ ਸੁੱਖਾ ਸਿੰਘ ਦੇ ਕੇਸ ਕੱਟ ਦਿੱਤੇ ਗਏ। ਉਹ ਦੌੜਿਆ ਉੱਠ ਕੇ ਸਵੇਰੇ ਸਵੇਰ ਘਰ ਦੇ ਬਾਹਰ ਮਗਰ ਦੌੜੇ, ਚੱਲਿਆ ਕਿੱਥੇ ਹੈ? ਉਹਨਾਂ ਜਾ ਕੇ ਪਿੰਡ ਤੋਂ ਬਾਹਰ-ਬਾਹਰ ਜਾ ਕੇ ਖੂਹ ਦੇ ਵਿੱਚ ਛਾਲ ਮਾਰ ਦਿੱਤੀ। ਕੁਦਰਤੀ ਤੌਰ ਦੇ ਉੱਪਰ ਉਸ ਖੂਹ ਦੇ ਵਿੱਚ ਪਾਣੀ ਘੱਟ ਸੀ, ਉਹ ਜਾ ਕੇ ਸਿੱਧੇ ਖੜ ਗਏ ਤੇ ਉਹ ਬਚ ਜਾਂਦੇ ਐ। ਮਰਦਾ ਵੀ ਕਿਵੇਂ? Akal ਪੁਰਖ ਵਾਹਿਗੁਰੂ ਤੋਂ ਬਿਨਾਂ, ਉਹਦੀ ਰਜ਼ਾ ਤੋਂ ਬਿਨਾਂ ਤੇ ਕੋਈ ਮਰ ਵੀ ਨਹੀਂ ਸਕਦਾ। ਐਵੇਂ ਬੰਦਾ ਬੰਦੇ ਤੋਂ ਡਰੀ ਜਾਂਦਾ ਏ, ਇਹਨੇ ਬੰਦਾ ਭਰਮ ਦੇ ਵਿੱਚ ਹੀ ਕਹੀ ਜਾਂਦਾ ਇਹਨੇ ਧਾਗਾ ਸੁੱਟਤਾ ਮੇਰੇ ਵੱਲ ਨੂੰ, ਮੈਨੂੰ ਮਾਰ ਦੂਗਾ। ਇਦਾਂ ਹੋ ਸਕਦਾ ਕਦੇ? ਮਾਰੇ ਰਾਖੈ ਏਕੋ ਆਪ ਮਾਨੁ ਕੈ ਕਸ ਨਾਹੀ ਹੱਥ। ਮਾਰਨ ਵਾਲਾ ਵੀ ਤੇ ਰੱਖਣ ਵਾਲਾ ਵੀ ਪ੍ਰਮਾਤਮਾ ਹੀ ਹੈ, ਦੂਜਾ ਕੋਈ ਨਹੀਂ ਹੈਗਾ। ਰੱਖਣ ਵਾਲਾ ਪ੍ਰਮਾਤਮਾ ਸੀ, ਸੁੱਖਾ ਸਿੰਘ ਨੂੰ ਕੌਣ ਮਾਰ ਸਕਦਾ ਸੀ? ਘਰ ਦੇ ਮਗਰ ਦੌੜੇ ਉਹਨਾਂ ਦੇ ਵੱਡੇ ਭਰਾ ਲੱਖਾ ਜੀ, ਉਹਨਾਂ ਨੇ ਜਾ ਕੇ ਖੂਹ ਦੇ ਵਿੱਚ ਉਤਰ ਕੇ ਕਿਹਾ, ਚੱਲ ਸੁੱਖਾ ਸਿਆਂ ਬਾਹਰ ਆ ਜਾ, ਕੋਈ ਗੱਲ ਨਹੀਂ। ਉਹ ਕਹਿਣ ਲੱਗਿਆ, ਨਹੀਂ ਮੈਂ ਤਾਂ ਮਰਨਾ ਹੈ, ਮੈਂ ਤਾਂ ਖਤਮ ਕਰ ਲੈਣੀ ਹੈ ਆਪਣੇ ਜੀਵਨ ਦੀ ਲੀਲਾ, ਕਿਉਂਕਿ ਮੇਰੇ ਨਾਲ ਬਹੁਤ ਵੱਡਾ ਧੋਖਾ ਹੋਇਆ ਹੈ। ਬੜਾ ਮਨਾਉਣ ਦਾ ਯਤਨ ਕੀਤਾ, ਪਿੰਡ ਦੇ ਸਾਰੇ ਲੋਕ ਆਣ ਕੇ ਖੂਹ ਦੇ ਉੱਪਰ ਖੜ ਗਏ, ਲੇਕਿਨ ਕੋਈ ਵੀ ਕਿਸੇ ਦੀ ਵੀ ਗੱਲ ਨਾ ਮੰਨੀ ਗਈ। ਭਾਈ ਸੁੱਖਾ ਸਿੰਘ ਬਾਹਰ ਨਾ ਆਏ। ਕੁਦਰਤੀ ਤੌਰ ਦੇ ਉੱਪਰ ਉੱਥੋਂ ਦੀ ਇੱਕ ਗੁਰੂ ਕਾ Sikh ਲੰਘ ਰਿਹਾ ਸੀ। ਕੁਝ ਕੁ ਇਤਿਹਾਸਕਾਰਾਂ ਨੇ ਲਿਖਿਆ ਕਿ ਸਰਦਾਰ ਸ਼ਾਮ ਸਿੰਘ ਜੀ ਨਾਰਲੇ ਵਾਲੇ ਲੰਘਦੇ ਪਏ ਸਨ। ਕੁਝ ਵੀ ਹੋਵੇ, ਕੋਈ Sikh ਲੰਘਦਾ ਪਿਆ ਹੈ। ਉਹਨਾਂ ਨੇ ਕਿਹਾ, ਕਹਿੰਦੇ ਕੀ ਹੋਇਆ? ਕਹਿੰਦੇ ਕਿਸੇ Sikh ਨੇ ਨਾ ਖੂਹ ਦੇ ਵਿੱਚ ਛਾਲ ਮਾਰਤੀ। Sikh ਕਹਿਣ ਲੱਗੇ, Sikh ਹੋ ਕੇ ਤਾਂ ਕੋਈ ਛਾਲ ਨਹੀਂ ਮਾਰਦਾ। ਸਤਿਗੁਰੂ ਦੀ ਪਾਵਨ ਗੁਰਬਾਣੀ ਦਾ ਬਚਨ ਹੈ, ਆਤਮ ਘਾਤੀ ਜਗਤ ਕਸਾਈ। ਜਿਹੜਾ ਆਪਣੇ ਆਪ ਦੀ ਹੱਤਿਆ ਕਰਦਾ ਨਾ, ਉਹ ਜਗਤ ਕਸਾਈ ਹੈ। ਤੇ ਹੱਤਿਆ ਅਸੀਂ ਇਦਾਂ ਵੀ ਕਰਦੇ ਹਾਂ, ਜਦੋਂ Akal ਪੁਰਖ ਵਾਹਿਗੁਰੂ ਦਾ ਸ਼ੁਕਰਾਨਾ ਨਹੀਂ ਕਰਦੇ ਤੇ ਵੀ ਆਪਣੇ ਆਪ ਦੀ ਹੱਤਿਆ ਹੀ ਹੈ। ਕਹਿੰਦੇ Sikh ਨੇ ਛਾਲ ਮਾਰਤੀ। ਗੁਰੂ ਕੇ Sikh ਨੇ ਜਾ ਕੇ ਖੂਹ ਦੇ ਉੱਪਰ ਖਲੋ ਕੇ ਪੁੱਛਿਆ, ਕਹਿਣ ਲੱਗੇ ਤੂੰ ਕਿਉਂ ਛਾਲ ਮਾਰੀ? ਕਹਿੰਦਾ ਮੇਰੇ ਘਰਦਿਆਂ ਨੇ ਮੇਰੇ ਨਾਲ ਧੋਖਾ ਕੀਤਾ। ਤੇ ਕਹਿੰਦਾ ਫਿਰ ਅਜਾਈ ਮੌਤ ਕਿਉਂ ਮਰਦਾ ਏ? ਕਿਸੇ ਦੁਸ਼ਮਣ ਦੇ ਸਿਰ ਚੜ੍ਹ ਕੇ ਮਰ ਜਾ। ਐਦਾਂ ਵੀ ਮਰਨਾ, ਉਦਾਂ ਵੀ ਮਰਨਾ, ਮਰਨ ਮਰਨ ਵਿੱਚ ਫਰਕ ਹੈ। ਇੱਥੇ ਮਰ ਜਾਏਗਾ ਤੈਨੂੰ ਕਿਸੇ ਨੇ ਨਹੀਂ ਪੁੱਛਣਾ, ਉੱਥੇ ਦੁਸ਼ਮਣ ਦੇ ਸਿਰ ਚੜ੍ਹ ਕੇ ਮਰੇਗਾ ਤੇ ਕੌਮ ਦੇ ਵਿੱਚ ਸਤਿਕਾਰਿਆ ਜਾਏਗਾ।
ਗੱਲ ਬੜੀ ਸਮਝ ਵਿੱਚ ਆ ਗਈ, ਮਰਨਾ ਤੇ ਹੈ ਇੱਕ ਦਿਨ, ਪਰ ਵੇਖੋ ਮਰਨ ਮਰਨ ਵਿੱਚ ਫਰਕ ਹੈ। ਲੱਖਾਂ ਲੋਕ ਮਰ ਗਏ ਹੋਣਗੇ, ਲੱਖਾਂ ਜੰਮਦੇ ਹੋਣਗੇ, ਪਰ ਕੋਈ ਕਿਸੇ ਨੂੰ ਯਾਦ ਨਹੀਂ ਕਰਦਾ। ਭਾਈ ਨਿਸ਼ਾਨ ਸਿੰਘ ਨੂੰ ਅੱਜ ਵੀ ਅਸੀਂ ਕਰ ਰਹੇ ਹਾਂ, ਕਿਉਂਕਿ ਜਿਹੜੇ ਕੌਮ ਦੀ ਖਾਤਰ ਆਪਾਂ ਕੁਰਬਾਨ ਕਰ ਗਏ, ਫਰਕ ਹੈ ਨਾ। ਕਹਿਣ ਲੱਗੇ ਕਿਸੇ ਦੁਸ਼ਮਣ ਦੇ ਸਿਰ ਚੜ੍ਹ ਕੇ ਮਰ ਜਾ। ਭਾਈ ਸੁੱਖਾ ਸਿੰਘ ਬਾਹਰ ਆ ਗਏ। ਬਾਹਰ ਆਣ ਕੇ ਉਹਨਾਂ ਨੇ ਪਿੰਡ ਦੇ ਇੱਕ ਨੌਜਵਾਨ ਦੇ ਕੋਲੋਂ ਘੋੜੀ ਨੂੰ ਲਿਆ ਤੇ ਜਾ ਕੇ ਸਰਦਾਰ ਸ਼ਾਮ ਸਿੰਘ ਜੀ ਦੇ ਜਥੇ ਦੇ ਵਿੱਚ ਸ਼ਾਮਲ ਹੋ ਗਏ। ਸ਼ਾਮਲ ਹੋ ਕੇ ਸਰਦਾਰ ਸ਼ਾਮ ਸਿੰਘ ਜੀ ਨਾਰਲੇ ਵਾਲਿਆਂ ਨੇ ਉਹਨਾਂ ਨੂੰ ਅੰਮ੍ਰਿਤ ਛਕਾਇਆ, ਦੁਬਾਰਾ ਤੋਂ ਗੁਰੂ ਕਾ ਸਿੱਖ ਬਣ ਗਿਆ। ਚਾਅ ਸੀ ਨਾ Sikhi ਦੇ Sikhi ਦਾ ਮਨ ਵਿੱਚ। ਮੈਨੂੰ ਖਿਮਾ ਕਰ ਦਿਓ, ਮੈਂ ਅੱਜ ਦੀ ਗੱਲ ਤਾਂ ਕਰਦਾ ਵੀ ਆਪਾਂ ਕਿੱਥੇ ਕੋ ਖੜੇ ਆ, ਸਾਡੇ ਮਨ 'ਚ ਚਾਅ ਨਹੀਂ ਹੈ, ਅਸੀਂ ਬੱਧਾ ਚੱਟੀ ਕਰਦੇ ਹਾਂ ਜੋ ਕੁਝ ਵੀ ਕਰਦੇ ਹਾਂ। ਉਹਨਾਂ ਨੇ ਚਾਅ ਕਰਕੇ ਕੀਤਾ। ਅੰਮ੍ਰਿਤ ਵੇਲੇ ਉੱਠਦੇ ਐ, ਉੱਠ ਕੇ ਗੁਰੂ ਕੇ ਸਿੱਖਾਂ ਵਾਸਤੇ ਜਿਹੜਾ ਜਲ ਹੈ, ਪਾਣੀ ਹੈ, ਗਰਮ ਕਰਕੇ ਦਿੰਦੇ ਐ। ਆਪ ਹੱਥ ਵਿੱਚ ਗੜਵਾ ਲੈਂਦੇ, ਸਿੱਖਾਂ ਨੂੰ ਕਹਿੰਦੇ ਤੁਸੀਂ ਦਾਤਨ ਕਰੋ, ਮੈਂ ਤੁਹਾਡਾ ਮੂੰਹ ਧੁਲਾਉਣਾ। ਆਪ ਜਿਹੜਾ ਮਸ਼ਕ ਭਰ ਕੇ ਲਿਆਉਂਦੇ, ਸਿੱਖਾਂ ਨੂੰ ਜਲ ਛਕਾਉਂਦੇ ਐ। ਆਪ ਜਾ ਕੇ ਦੂਰ ਦੁਰਾਡੇ ਸ਼ਹਿਰ ਦੇ ਵਿੱਚੋਂ ਭੇਸ ਬਦਲ ਕੇ ਥੋੜਾ ਬਹੁਤ ਭੋਜਨ ਲੈ ਕੇ ਆਉਂਦੇ, ਸਿੱਖਾਂ ਨੂੰ ਲੰਗਰ ਤਿਆਰ ਕਰਕੇ ਛਕਾਉਂਦੇ ਐ। ਬੜੀ ਤਨਦੇਹੀ ਨਾਲ ਸੇਵਾ ਕੀਤੀ, ਸਿੱਖਾਂ ਨੂੰ ਪੱਖਾ ਝੱਲਣ ਦੀ ਸੇਵਾ ਕਰਦੇ ਐ। ਫਿਰ ਸ਼ਸਤਰ ਵਿਦਿਆ ਸਿੱਖਣੀ ਆਰੰਭ ਕੀਤੀ, ਅੱਜ ਜਿਹੜੀ ਆਪਾਂ ਬਿਲਕੁਲ ਹੀ ਭੁੱਲ ਗਏ ਆਂ। ਕੇਵਲ ਦੁਨਿਆਵੀ ਵਿਦਿਆ ਨੇ ਕਦੇ ਵੀ ਮਨੁੱਖ ਦਾ ਭਲਾ ਨਹੀਂ ਕੀਤਾ, ਜਿਹੜੇ ਪਾਸੇ ਅੱਜ ਅਸੀਂ ਤੁਰ ਪਏ ਆਂ। ਜਿਹੜੀ ਐਜੂਕੇਸ਼ਨ ਅੱਜ ਦਿੱਤੀ ਜਾ ਰਹੀ ਹੈ ਨਾ, ਉਹ ਐਜੂਕੇਸ਼ਨ ਨਹੀਂ ਹੈ, ਉਹ ਕੇਵਲ ਵਪਾਰੀਕਰਨ ਹੈ। ਉਹ ਬੰਦੇ ਨੂੰ ਖੁਸ਼ਕ ਬਣਾ ਰਹੀ ਹੈ, ਉਹ ਕਦੇ ਵੀ ਨੈਤਿਕ ਗੁਣ ਨਹੀਂ ਸਿਖਾ ਸਕਦੀ। ਨੈਤਿਕ ਗੁਣ ਸਿੱਖਣੇ ਹੈ ਤੇ ਉਹ ਗੁਰਬਾਣੀ ਦੇ ਵਿੱਚੋਂ ਮਿਲਣਗੇ, ਜਿਹੜੀ ਵਿਦਿਆ ਆਪਾਂ ਆਪਣੇ ਬੱਚਿਆਂ ਨੂੰ ਦੇਣ ਦਾ ਯਤਨ ਹੀ ਨਹੀਂ ਕਰਦੇ। ਜੇ ਦੁਨਿਆਵੀ ਤੌਰ ਦੇ ਉੱਪਰ ਵਿਦਿਆ ਜਿਹੜੀ ਉਹ ਜ਼ਰੂਰੀ ਹੈ, ਤੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਪਾਵਨ ਗੁਰਬਾਣੀ ਦੀ ਵਿਦਿਆ ਵੀ ਅਤੀ ਜ਼ਰੂਰੀ ਹੈ। ਨੈਤਿਕ ਗੁਣ ਆਉਣਗੇ ਸਾਡੇ ਬੱਚੇ ਦੇ ਵਿੱਚ ਤੇ ਉਹ ਗੁਰਬਾਣੀ ਕਰਕੇ ਆਉਣਗੇ, ਖੁਸ਼ਕ ਗਿਆਨ ਕਰਕੇ ਨਹੀਂ ਆਉਣਗੇ, ਜਿਹੜੀ ਬਾਹਰੀ ਤੌਰ ਦੇ ਉੱਪਰ ਸਕੂਲਾਂ 'ਚ ਦਿੱਤੀ ਜਾਂਦੀ ਹੈ। ਭਾਈ ਸੁੱਖਾ ਸਿੰਘ ਨੇ ਗੁਰਬਾਣੀ ਨੂੰ ਪੜ੍ਹਨਾ, ਗੁਰਬਾਣੀ ਦੀ ਸੰਥਿਆ ਤੇ ਸ਼ਸਤਰ ਵਿਦਿਆ ਜਿਹੜੀ ਸੀ ਉਹ ਉਸ ਵੇਲੇ ਦਲ ਖਾਲਸੇ ਦੇ ਕੋਲੋਂ ਰਹਿ ਕੇ ਸਿੱਖ ਲਈ। ਇੱਥੇ ਬਸ ਨਹੀਂ, ਫਿਰ ਉਹਨਾਂ ਨੇ ਗੁਰਬਾਣੀ ਸੰਗੀਤ ਦੀ ਵਿਦਿਆ ਪ੍ਰਾਪਤ ਕੀਤੀ, ਵਧੀਆ ਕੀਰਤਨ ਕਰਨਾ ਉਹਨਾਂ ਨੇ ਆਰੰਭ ਕਰਤਾ। ਹੁਣ ਕੀਰਤਨ ਕਰਨ ਲੱਗੇ, ਬੜਾ ਸਤਿਕਾਰ ਬਣ ਗਿਆ ਸਾਰੇ ਸਿੱਖਾਂ ਦੇ ਵਿੱਚ। ਜਿੱਧਰੇ ਕੋਈ ਮੁਹਿੰਮ ਸਰਨਾ ਹੋਵੇ, ਉਸ ਮੁਹਿੰਮ ਦੇ ਵਿੱਚ ਭਾਈ ਸੁੱਖਾ ਸਿੰਘ ਨੂੰ ਭੇਜ ਦਿੱਤਾ ਜਾਏ। ਵੱਧ ਚੜ ਕੇ ਉਹਨਾਂ ਨੇ ਸਾਰੇ ਕਾਰਜਾਂ ਦੇ ਵਿੱਚ ਹਿੱਸਾ ਲੈਣਾ ਜਿਹੜਾ ਸੀ ਨਾ, ਉਹ ਸ਼ੁਰੂ ਕਰਤਾ। ਇੱਧਰ ਦੂਜੇ ਪਾਸੇ Punjab ਦੇ ਵਿੱਚ ਉਸ ਵੇਲੇ ਦੇ ਜਿਹੜੇ ਹਾਲਾਤ ਸਨ, ਸਤਾਰਾਂ ਸੌ ਛੱਬੀ ਤੋਂ ਲੈ ਕੇ ਸਤਾਰਾਂ ਸੌ ਪੰਤਾਲੀ ਦੇ ਪੰਤਾਲੀ ਤੱਕ ਇਸ ਸਮੇਂ ਦੌਰਾਨ Punjab ਦਾ ਸੂਬੇਦਾਰ, ਲਾਹੌਰ ਦਾ ਸੂਬੇਦਾਰ ਜ਼ਕਰੀਆ ਖਾਨ ਸੀ। ਉਹਨੇ ਬਹੁਤ ਸਿੱਖਾਂ ਦਾ ਘਾਣ ਕੀਤਾ। ਭਾਈ ਤਾਰੂ ਸਿੰਘ ਜੀ ਉਹਦੇ ਰਾਜਕਾਲ ਦੇ ਦੌਰਾਨ ਸ਼ਹੀਦ ਹੋਏ, ਭਾਈ ਮਣੀ ਸਿੰਘ ਜੀ, ਹੋਰ ਪਤਾ ਨਹੀਂ ਕਿੰਨੇ ਕੋ Sikh ਜਿਹੜੇ ਆ ਲਾਹੌਰ ਦੇ ਨਖਾਸ ਚੌਂਕ ਦੇ ਵਿੱਚ ਸ਼ਹੀਦ ਕੀਤੇ। ਉਹ ਬੜਾ ਜ਼ਾਲਮ ਸੀ। ਸਿੱਖਾਂ ਦੇ ਸਿਰਾਂ ਦੇ ਮੁੱਲ ਪਾਏ ਗਏ, ਅੱਸੀ ਰੁਪਈਏ ਦਿੱਤੇ ਜਾਂਦੇ ਜਿਹੜਾ Sikh ਦਾ ਸਿਰ ਕੱਟ ਕੇ ਲਿਆਵੇ, ਦਸ ਰੁਪਈਏ ਦਿੱਤੇ ਜਾਂਦੇ ਜਿਹੜਾ Sikh ਦੀ ਦਸ ਪਾਵੇ। ਤੇ ਤੁਸੀਂ ਹੈਰਾਨ ਹੋਵੋਗੇ, ਸਾਢੇ ਬਾਰਾਂ ਰੁਪਈਏ ਤੋਲਾ ਸੋਨਾ ਮਿਲਦਾ ਸੀ ਉਸ ਵੇਲੇ, ਤੇ Sikh ਦੇ ਸਿਰ ਦਾ ਮੁੱਲ ਅੱਸੀ ਰੁਪਈਏ ਹੈ। ਸਿੱਖਾਂ ਦੇ ਸਿਰਾਂ ਦੇ ਮੁੱਲ ਪੈਂਦੇ ਐ। Sikh ਜੰਗਲਾਂ ਵਿੱਚ ਰਹਿ ਕੇ, ਪਹਾੜਾਂ ਵਿੱਚ ਰਹਿ ਕੇ ਦਿਨ ਬਤੀਤ ਕਰਦੇ ਐ, ਘੋੜਿਆਂ ਦੀਆਂ ਕਾਠੀਆਂ ਦੇ ਉੱਪਰ ਰਹਿ ਕੇ ਦਿਨ ਬਤੀਤ ਕਰਦੇ ਐ। ਸ਼ਸਤਰ ਵੀ ਕੋਈ ਬਹੁਤੇ ਚੰਗੇ ਨਹੀਂ, ਲੜ ਲੜ ਕੇ ਸ਼ਸਤਰ ਜਿਹੜੇ ਉਹ ਖੁੰਡੇ ਹੋ ਚੁੱਕੇ ਐ। ਘੋੜੇ ਵੀ ਕੋਈ ਬਹੁਤੇ ਚੰਗੇ ਨਹੀਂ, ਕਿਉਂਕਿ ਉਹਨਾਂ ਨੂੰ ਕੋਈ ਖੁਰਾਕ ਹੀ ਨਹੀਂ ਮਿਲਦੀ ਚੰਗੀ ਤਰ੍ਹਾਂ ਦੇ ਨਾਲ। ਸਿੱਖਾਂ ਦੇ Sikh ਵੀ ਜਿਹੜੇ ਐ ਉਹ ਕੇਵਲ ਤੇ ਕੇਵਲ ਚਣੇ ਖਾ ਕੇ ਗੁਜ਼ਾਰੇ ਕਰਦੇ ਐ। ਲੇਕਿਨ ਉਸ ਵੇਲੇ ਦੇ ਨਾਲ ਸਿੱਖਾਂ ਦਾ ਅਥਾਹ ਪ੍ਰੇਮ ਹੈ ਸ਼੍ਰੀ ਦਰਬਾਰ ਸਾਹਿਬ ਦੇ ਨਾਲ। ਸਮੇਂ-ਸਮੇਂ ਤੇ ਹਕੂਮਤਾਂ ਨੇ ਦਰਬਾਰ ਸਾਹਿਬ ਨੂੰ ਖਤਮ ਕਰਨ ਦਾ ਯਤਨ ਕੀਤਾ। ਜ਼ਕਰੀਆ ਖਾਨ ਨੇ ਆਪਣੀ ਸਾਰੀ ਸਭਾ ਬੁਲਾ ਕੇ ਪੁੱਛਿਆ, ਮੈਂ ਮਾਰ-ਮਾਰ ਕੇ ਥੱਕ ਗਿਆ ਸਿੱਖਾਂ ਨੂੰ, ਰੋਜ਼ ਮਾਰਦਾ, ਰੋਜ਼ ਕਤਲ ਕੀਤੇ ਜਾਂਦੇ ਆ, ਪਰ ਇਹ ਮੁੱਕਦੇ ਹੀ ਨਹੀਂ। ਇਹ ਕਿਹੜੀ ਤਾਕਤ ਹੈ ਸਿੱਖਾਂ ਦੇ ਕੋਲ ਜਿਹੜੀ ਤਾਕਤ ਜਿਹੜੀ ਹੈ ਇਹਨਾਂ ਨੂੰ ਮੁੱਕਣ ਨਹੀਂ ਦਿੰਦੀ, ਖਤਮ ਨਹੀਂ ਹੋਣ ਦਿੰਦੀ? ਤੇ ਉਸ ਵੇਲੇ ਦੇ ਨਾਲ ਕਾਜ਼ੀ ਅਬਦੁਲ ਰਹਿਮਾਨ ਇੱਕ ਗੱਲ ਕਹਿਣ ਲੱਗਿਆ, ਕਹਿੰਦਾ ਮੈਨੂੰ ਲੱਗਦਾ ਜ਼ਕਰੀਆ ਖਾਨ ਜੀ ਇਹਨਾਂ ਦੇ ਕੋਲ ਇਹਨਾਂ ਦੀ ਤਾਕਤ ਸ਼੍ਰੀ ਦਰਬਾਰ ਸਾਹਿਬ ਹੈ। ਇਹ ਜਦੋਂ ਆਉਂਦੇ ਆ ਨਾ ਅੰਮ੍ਰਿਤ ਸਰੋਵਰ ਦੇ ਵਿੱਚ ਇਸ਼ਨਾਨ ਕਰਦੇ ਆ, ਇਹਨਾਂ ਨੂੰ ਇੱਕ ਨਵੀਂ ਜ਼ਿੰਦਗੀ ਮਿਲ ਜਾਂਦੀ ਹੈ। ਇਹੀ ਗੱਲ ਬਾਅਦ ਵਿੱਚ ਜ਼ਕਰੀਆ ਖਾਨ ਨੇ ਨਾਦਰ ਨੂੰ ਵੀ ਕਹੀ ਸੀ, ਮੁਰਸ਼ਿਦ ਇਨਕੋ ਬਲੀ ਬਿਓ ਹੈ, ਇਨਕੋ ਆਬੇ ਹਯਾਤ ਦਿਓ ਹੈ, ਗਜ਼ਬ ਅਸਰ ਤਿਸਕਾ ਹਮ ਦੇਖਾ, ਬੁਝਦਿਲ ਹੋਵਤ ਸ਼ੇਰ ਬਸੇਖਾ, ਕਾਨ ਨ ਕਾਹੂ ਕੀ ਰਾਖਤ, ਸ਼ਹਿਨਸ਼ਾਹ ਖੁਦ ਹੀ ਕੋ ਭਾਖਤ, ਔਰ ਸਭਨ ਕੋ ਜਾਣ ਚੁਰਾਸੀ, ਮਾਨ ਤੇ ਆਵਤਾ ਹੈ ਅਬਨਾਸ਼ੀ। ਜ਼ਕਰੀਆ ਖਾਨ ਨੇ ਨਾਦਰ ਨੂੰ ਕਿਹਾ, ਨਾਦਰ ਜਿਹੜੇ ਲੋਕ ਸਾਡੇ ਅੱਗੇ ਹੱਥ ਜੋੜਦੇ ਆ ਨਾ, ਜਦੋਂ ਅੰਮ੍ਰਿਤ ਦੀਆਂ ਦੋ ਬੂੰਦਾਂ ਇਹਨਾਂ ਦੇ ਅੰਦਰ ਚਲੀਆਂ ਜਾਂਦੀਆਂ, ਕੱਲਾ ਕੱਲਾ Sikh ਸਾਡੀ ਪੂਰੀ ਪੂਰੀ ਟੁਕੜੀ ਤੇ ਭਾਰੂ ਪੈ ਜਾਂਦਾ, ਸ਼ੇਰ ਬਣ ਜਾਂਦੇ ਗਿੱਦੜਾਂ ਤੋਂ ਜਦੋਂ ਇਹਨਾਂ ਦੇ ਅੰਦਰ ਅੰਮ੍ਰਿਤ ਚਲਿਆ ਜਾਂਦਾ ਹੈ। ਬੜੇ ਹੈਰਾਨ ਹੋਏ। ਫਿਰ ਜਾਂਦਾ ਹੋਇਆ ਨਾਦਰ ਤੇ ਕਹਿ ਗਿਆ, ਕਹਿੰਦਾ ਫਿਰ ਇਹ ਬਾਦਸ਼ਾਹ ਬਣ ਗਏ। ਜ਼ਕਰੀਆ ਪੁੱਛਦਾ ਹੈ ਆਪਣੀ ਸਭਾ ਨੂੰ ਵੀ ਦੱਸੋ ਤੇ ਸਹੀ ਕਿਹੜੀ ਤਾਕਤ ਹੈ? ਕਹਿੰਦੇ ਸ਼੍ਰੀ ਦਰਬਾਰ ਸਾਹਿਬ। ਕਹਿੰਦਾ ਇਦਾਂ ਕਰੋ ਫਿਰ ਪਹਿਰਾ ਲਾ ਦਿਓ ਦਰਬਾਰ ਸਾਹਿਬ ਜਾ ਕੇ, ਕੋਈ ਦਰਬਾਰ ਸਾਹਿਬ ਅੰਮ੍ਰਿਤ ਸਰੋਵਰ ਵਿੱਚ ਨਹੀਂ Sikh ਆਉਣਾ ਚਾਹੀਦਾ। ਇਹ ਜ਼ਿੰਮੇਵਾਰੀ ਵੀ ਉਹਨੂੰ ਹੀ ਦਿੱਤੀ ਗਈ ਜਿਹਨੇ ਸਲਾਹ ਦਿੱਤੀ ਸੀ, ਕਾਜ਼ੀ ਅਬਦੁਲ ਰਹਿਮਾਨ ਨੂੰ। ਦੋ ਹਜ਼ਾਰ ਸਿਪਾਹੀ ਦੇ ਕੇ ਸ਼੍ਰੀ ਦਰਬਾਰ ਸਾਹਿਬ ਦੇ ਆਲੇ ਦੁਆਲੇ ਜਿਹੜਾ ਸੀ ਨਾ ਉਹ ਉਸ ਵੇਲੇ ਪਹਿਰਾ ਲਾ ਦਿੱਤਾ ਗਿਆ, ਕੋਈ Sikh ਨਾ ਆ ਸਕੇ।
ਤੇ ਕਾਜ਼ੀ ਅਬਦੁਲ ਰਹਿਮਾਨ, ਹੁਣ ਤਾਕਤ ਮਿਲ ਗਈ ਜ਼ਿਆਦਾ, ਫੌਜ ਮਿਲ ਗਈ ਜ਼ਿਆਦਾ, ਤੇ ਇਹ ਹੋ ਹੀ ਨਹੀਂ ਸਕਦਾ ਬੰਦੇ ਕੋਲ ਤਾਕਤ ਆ ਜੇ ਤੇ ਹੰਕਾਰ ਨਾ ਆਵੇ। ਜੋਬਨ ਧਨ ਪ੍ਰਭਤਾ ਕੈ ਮੱਧ ਮੈਂ ਅਹਨਸ ਫਿਰੇ ਦੀਵਾਨਾ। ਕੋਈ ਬੰਦਾ ਬੜਾ ਭਲਾ ਮਾਨਸ ਹੈ, ਉਹਦੀ ਭਲਮਾਨਸੀ ਓਨਾ ਚਿਰ ਹੀ ਹੈ ਜਿੰਨਾ ਚਿਰ ਉਹਦੇ ਕੋਲ ਤਾਕਤ ਨਹੀਂ ਹੈਗੀ। ਤਾਕਤ ਆ ਲੈਣ ਦਿਓ, ਫਿਰ ਪਤਾ ਲੱਗੇਗਾ ਭਲਾ ਇਹ ਭਲਾ ਮਾਨਸ ਹੈ ਕਿ ਨਹੀਂ। ਜਿਹੜੇ ਸਿਆਸਤਦਾਨ ਸਰਕਾਰ ਤੋਂ ਪਹਿਲਾਂ ਕਹਿੰਦੇ ਇਦਾਂ ਹੋਣਾ ਚਾਹੀਦਾ, ਇਦਾਂ ਹੋਣਾ ਚਾਹੀਦਾ, ਉਹਨਾਂ ਨੂੰ ਸਿਆਸਤ ਵਿੱਚ ਜਾ ਕੇ ਜਦੋਂ ਰਾਜ ਸੱਤਾ ਪ੍ਰਾਪਤ ਹੋ ਜਾਂਦੀ ਭੁੱਲ ਕਿਉਂ ਜਾਂਦਾ ਹੈ? ਕਿਉਂਕਿ ਪਤਾ ਹੀ ਅਸਲ ਵਿੱਚ ਉਦੋਂ ਲੱਗਦਾ ਹੈ ਜਦੋਂ ਉਸ ਕੁਰਸੀ ਤੇ ਬੈਠ ਜਾਂਦੇ ਹੈ। ਸਤਿਗੁਰੂ ਕਹਿੰਦੇ ਨੇ ਜੋਬਨ ਧਨ ਪ੍ਰਭਤਾ ਕੈ ਮੱਧ ਮੈਂ ਅਹਨਸ ਫਿਰੇ ਦੀਵਾਨਾ, ਫਿਰ ਤੇ ਬੰਦਾ ਪਾਗਲ ਹੋ ਜਾਂਦਾ ਹੈ। ਹੁਣ ਤਾਕਤ ਮਿਲ ਗਈ। ਕਾਜ਼ੀ ਅਬਦੁਲ ਰਹਿਮਾਨ ਨੇ ਇੱਕ ਢੋਲ ਵਾਲੇ ਨੂੰ ਸੱਦਿਆ, ਸੱਦ ਕੇ ਸ਼੍ਰੀ ਅੰਮ੍ਰਿਤਸਰ ਸਾਹਿਬ ਦੇ ਸਾਰੇ ਸ਼ਹਿਰ ਦੇ ਵਿੱਚ ਉਹਨੇ ਢੋਲਚੀ ਨੇ ਢੰਡੋਰਾ ਪਿੱਟ ਦਿੱਤਾ। ਕਹਿਣ ਲੱਗਿਆ, ਕਹਿੰਦਾ ਹੁਣ ਕਿਸੇ Sikh 'ਚ ਜੁਰਤ ਹੈ, ਹਿੰਮਤ ਹੈ ਤੇ ਹੁਣ ਆਣ ਕੇ ਦਰਬਾਰ ਸਾਹਿਬ ਇਸ਼ਨਾਨ ਕਰਕੇ ਵਿਖਾਓ। ਤੇ ਕਦੇ Sikh ਸੱਚ ਜਾਣਿਓ ਪਿਆਰ ਨਾਲ ਤੇ ਇਹਨਾਂ ਦੇ ਕੋਲੋਂ ਜੋ ਮਰਜ਼ੀ ਮਨਾ ਲੇ, ਇਹ ਹੋ ਸਕਦਾ ਕਦੇ ਵੀ ਜ਼ਾਲਮ ਜਿਹੜਾ ਹੈ ਉਹ ਲਲਕਾਰੇ ਇਹਨਾਂ ਨੂੰ, ਧੱਕੇ ਦੇ ਨਾਲ ਇਹਨਾਂ ਤੇ ਜ਼ੁਲਮ ਕਰਨਾ ਚਾਹੇ, ਇਹ Sikh ਨਹੀਂ ਹੋਣ ਦਿੰਦੇ। ਤਾਂ ਹੀ ਪ੍ਰੋਫੈਸਰ ਪੂਰਨ ਸਿੰਘ ਉਹਨਾਂ ਨੇ ਲਿਖਿਆ ਸੀ, ਪਿਆਰ ਨਾਲ ਇਹ ਕਰਨ ਗੁਲਾਮੀ, ਟੈਂ ਨਾ ਮੰਨਦੇ ਕਿਸੇ ਦੀ। ਪਿਆਰ ਨਾਲ ਮੰਨ ਜਾਂਦੇ ਐ, ਪਰ ਧੱਕੇ ਨਾਲ ਕੋਈ ਮਨਾਉਣਾ ਚਾਹੇ ਤੇ Sikh ਨਹੀਂ ਮੰਨ ਸਕਦਾ। ਉਸ ਵੇਲੇ ਦੇ ਨਾਲ ਹੁਣ ਕਾਜ਼ੀ ਅਬਦੁਲ ਰਹਿਮਾਨ ਨੇ ਤੇ ਐਲਾਨ ਕਰਵਾ ਦਿੱਤਾ। ਪੁੱਜਦੀ ਪੁੱਜਦੀ ਖਬਰ ਦਲ Khalsa ਤੱਕ ਪੁੱਜ ਗਈ ਵੀ ਕੋਈ ਹੈ Sikh ਜਿਹੜਾ ਹੁਣ ਆਣ ਕੇ ਇਸ਼ਨਾਨ ਕਰਕੇ ਵਿਖਾਵੇ। ਤੇ ਉਹੀ ਭਾਈ ਸੁੱਖਾ ਸਿੰਘ ਜੀ ਮਾੜੀ ਕੰਬੋਕੇ ਵਾਲੇ ਕਹਿਣ ਲੱਗੇ, ਹਾਂ ਫਿਰ ਮੈਂ ਜਾਵਾਂਗਾ ਇਸ਼ਨਾਨ ਕਰਨ ਵਾਸਤੇ। ਖਾਲਸੇ ਦੇ ਕੋਲੋਂ ਅਰਦਾਸ ਕਰਵਾਈ। ਅਰਦਾਸ ਕਰਵਾ ਕੇ ਨਾਲ ਭਾਈ ਗੁਰੂ ਕੇ ਸਿੱਖਾਂ ਨੂੰ ਲਿਆ, ਨਾਲ ਲੈ ਕੇ ਪੰਜਾਹ ਦੇ ਕਰੀਬ Sikh, ਤੇ ਸਿੱਖਾਂ ਨੂੰ ਰਣਨੀਤੀ ਬੜੀ ਕਮਾਲ ਦੀ ਗੁਰੂ ਕੇ ਸਿੱਖਾਂ ਦੀ। ਪੰਜਾਹ ਕੁ ਦੇ ਕਰੀਬ Sikh ਲੈ ਕੇ ਤੇ ਉਹਨਾਂ ਨੂੰ ਪਿੱਛੇ ਅੰਮ੍ਰਿਤਸਰ ਸਾਹਿਬ ਤੋਂ ਬਾਹਰ-ਬਾਹਰ ਖਿਲਾਰਤਾ। ਕਹਿਣ ਲੱਗਿਆ ਮੈਂ ਆਇਆ, ਤੁਸੀਂ ਤਿਆਰ ਰਹਿਣਾ ਬਸ। ਭਾਈ ਸੁੱਖਾ ਸਿੰਘ ਜੀ ਆਏ, ਉੱਪਰ ਮੜਾਸਾ ਜਿਹਾ ਬੰਨ੍ਹ ਲਿਆ, ਇਸਲਾਮਿਕ ਭੇਸ ਜਿਹੜਾ ਸੀ ਬਣਾ ਲਿਆ, ਮੁਸਲਮਾਨਾਂ ਵਾਲਾ ਭੇਸ ਬਣਾ ਲਿਆ, ਕੇਸ ਦਾੜੀਆਂ ਤੇ ਉਹਨਾਂ ਦੇ ਵੀ ਸੀ। ਭੇਸ ਬਣਾ ਕੇ ਅੰਮ੍ਰਿਤ ਵੇਲੇ ਦਾ ਸਮਾਂ ਹੈ, ਫੌਜ ਅਜੇ ਇੱਧਰ ਉੱਧਰ ਉੱਠਦੀ ਫਿਰਦੀ ਹੈ। ਆਣ ਕੇ ਸਮੇਤ ਘੋੜੇ ਛਾਲ ਮਾਰੀ, ਮਾਰ ਕੇ ਕਰਕੇ ਇਸ਼ਨਾਨ ਲਾ ਕੇ ਡੁਬਕੀ ਨਿਕਲ ਗਏ। ਜੇ ਜਾਣਾ ਚਾਹੁੰਦੇ ਤੇ ਜਾ ਸਕਦੇ ਸੀ, ਕੋਈ ਸ਼ੱਕ ਨਹੀਂ, ਪਰ ਇਦਾਂ ਨਹੀਂ ਗਏ। ਕਹਿਣ ਲੱਗੇ ਹਾਂ ਆਇਆ ਸੀ, ਇਸ਼ਨਾਨ ਕਰ ਲਿਆ, ਹੁਣ ਜਾਣ ਲੱਗਿਆ ਦੱਸ ਕੇ ਗਏ। ਤੇ ਨਾਲੇ ਜੈਕਾਰਾ ਜਦੋਂ ਉੱਚੀ ਆਵਾਜ਼ ਵਿੱਚ ਲਾਇਆ, ਫੌਜ ਨੂੰ ਭਾਜੜ ਪੈ ਗਈ ਤੇ ਗੁਰੂ ਕਾ Sikh ਆਇਆ, ਇਸ਼ਨਾਨ ਕਰਕੇ ਚਲਿਆ ਗਿਆ।
ਕਾਜ਼ੀ ਅਬਦੁਲ ਰਹਿਮਾਨ ਹੌਸਲਾ ਜਿਹਾ ਦੇਣ ਵਾਸਤੇ ਕਹਿੰਦਾ ਕੱਲਾ ਹੀ ਹੈ, ਫੜ ਲਓ। ਮਗਰ ਫੌਜ ਲੱਗੀ, ਕਿਉਂਕਿ ਦੋ ਹਜ਼ਾਰ ਸਿਪਾਹੀ ਸੀ। ਮਗਰ ਫੌਜ ਲੱਗੀ ਤੇ ਅੱਗੇ ਅੱਗੇ ਭਾਈ ਸੁੱਖਾ ਸਿੰਘ ਦੌੜੇ ਜਾ ਰਹੇ ਘੋੜੇ ਦੇ ਉੱਪਰ, ਮਗਰ ਫੌਜ ਦੌੜਦੀ ਹੈ। ਉਹਨਾਂ ਨੂੰ ਪਤਾ ਹੀ ਨਹੀਂ ਸੀ ਅੱਗੇ ਹੋਰ ਵੀ ਫੌਜ ਖੜੀ। ਪੰਜਾਹ ਦੇ ਕਰੀਬ Sikh ਖੜੇ ਸਨ। ਭਿਆਨਕ ਜੰਗ ਹੋਇਆ ਉੱਥੇ। ਉਸ ਜੰਗ ਦੇ ਵਿੱਚ ਜਿਹੜਾ ਲਲਕਾਰਨ ਵਾਲਾ ਸੀ ਕਾਜ਼ੀ ਅਬਦੁਲ ਰਹਿਮਾਨ, ਉਹ ਵੀ ਮਾਰਿਆ ਗਿਆ। ਲਖਪਤ ਰਾਏ ਦਾ ਭਤੀਜਾ ਮਾਰਿਆ ਗਿਆ। ਸੌ ਤੋਂ ਵੱਧ ਉਹਦੇ ਸਿਪਾਹੀ ਜ਼ਖਮੀ ਹੋ ਗਏ। ਹਾਰ ਖਾ ਕੇ ਤੇ ਸਿਪਾਹੀ ਜਿਹੜੇ ਸਨ ਉਹ ਅੰਮ੍ਰਿਤਸਰ ਨਹੀਂ ਟਿਕੇ, ਮੁੜ ਕੇ ਦੌੜ ਗਏ ਉਹ ਵਾਪਸ। ਇਕੱਲੇ ਵਾਪਸ ਨਹੀਂ ਦੌੜੇ, ਉਹ ਭੱਜ ਗਏ ਫਿਰ ਲਾਹੌਰ ਵਾਲੇ ਪਾਸੇ ਨੂੰ। ਉਸ ਤੋਂ ਬਾਅਦ ਕਾਜ਼ੀ ਅਬਦੁਲ ਰਜ਼ਾਕ ਆਇਆ ਦਰਬਾਰ ਸਾਹਿਬ ਤੇ ਹਮਲਾ ਕਰਨ ਵਾਸਤੇ। ਉਸ ਤੋਂ ਬਾਅਦ ਉਸ ਵੇਲੇ ਮੱਸਾ ਰੰਗੜ ਨੂੰ ਭੇਜਿਆ ਗਿਆ ਸ੍ਰੀ ਦਰਬਾਰ ਸਾਹਿਬ ਦੇ ਵਿੱਚ, ਉਹਨੇ ਆਣ ਕੇ ਡੇਰਾ ਲਾ ਲਿਆ। ਉਦੋਂ ਵੀ ਭਾਈ ਸੁੱਖਾ ਸਿੰਘ ਨੇ ਭਾਈ ਮਹਿਤਾਬ ਸਿੰਘ ਦੇ ਨਾਲ ਮਿਲ ਕੇ ਉਹਨੂੰ ਸੋਧਾ ਲਾਇਆ। ਕਹਿਣ ਦਾ ਭਾਵ ਸਮੇਂ-ਸਮੇਂ ਦੇ ਉੱਪਰ ਹਕੂਮਤਾਂ ਨੇ ਹਮਲਾ ਕੀਤਾ, ਸਮੇਂ-ਸਮੇਂ ਦੇ ਉੱਪਰ ਸਿੱਖਾਂ ਨੇ ਉਹਨਾਂ ਹਕੂਮਤਾਂ ਦਾ ਜਵਾਬ ਦਿੱਤਾ। ਉਸ ਤੋਂ ਬਾਅਦ ਅਬਦਾਲੀ ਨੇ ਹਮਲੇ ਕਰਨੇ ਸ਼ੁਰੂ ਕੀਤੇ। ਜਦੋਂ ਅਬਦਾਲੀ ਨੇ ਹਮਲੇ ਕਰਨੇ ਸ਼ੁਰੂ ਕੀਤੇ ਨਾ, ਤੇ ਇਹਦੇ ਵਿਚਾਲ ਇੱਕ ਹੋਰ ਘਟਨਾ ਵਾਪਰੀ। ਸਤਾਰਾਂ ਸੌ ਛਿਆਲੀ ਦੇ ਵਿੱਚ ਸਿੱਖਾਂ ਦੇ ਉੱਪਰ ਘੱਲੂਘਾਰਾ ਵਾਪਰਿਆ, ਜਿਹਦੇ ਵਿੱਚ ਪੰਦਰਾਂ ਹਜ਼ਾਰ ਦੇ ਕਰੀਬ Sikh ਸ਼ਹੀਦ ਹੋ ਗਏ। ਤੇ ਇਸ ਘੱਲੂਘਾਰੇ ਦੇ ਦੌਰਾਨ ਲਖਪਤ ਰਾਏ ਫੌਜ ਦੀ ਅਗਵਾਈ ਕਰ ਰਿਹਾ ਸੀ, ਜਿਹੜਾ ਬੇਰਹਿਮੀ ਨਾਲ ਸਿੱਖਾਂ ਨੂੰ ਲੱਭ-ਲੱਭ ਕੇ ਮਾਰਨਾ ਚਾਹੁੰਦਾ ਸੀ। ਭਾਈ ਸੁੱਖਾ ਸਿੰਘ ਜੀ ਨੇ ਦੇਖਿਆ, ਕਹਿੰਦੇ ਇਹ ਵੇਖੋ ਵੀ ਲਖਪਤ ਰਾਏ ਕਿੱਥੇ ਹੈ, ਮੈਂ ਜਾਵਾਂਗਾ ਉਹਨੂੰ ਸੋਧਾ ਲਾਉਣ ਵਾਸਤੇ। ਉਹਨਾਂ ਇੰਨੀ ਤੇਜ਼ੀ ਦੇ ਨਾਲ ਘੋੜਾ ਦੌੜਾਇਆ, ਜਦੋਂ ਲਖਪਤ ਰਾਏ ਐਨ ਸਾਹਮਣੇ ਆ ਗਿਆ ਨਾ, ਤੇ ਕਰਤੇ ਨੂੰ ਸ਼ਾਇਦ ਕੁਝ ਹੋਰ ਪ੍ਰਵਾਨ ਸੀ, ਇੱਕ ਗੋਲਾ ਆਣ ਕੇ ਉਹਨਾਂ ਦੀ ਲੱਤ ਤੇ ਵੱਜ ਗਿਆ। ਉਹ ਲੱਤ ਜ਼ਖਮੀ ਹੋ ਗਈ ਤੇ ਭਾਈ ਸੁੱਖਾ ਸਿੰਘ ਜੀ ਜਿਹੜੇ ਸਨ ਉਹਦੇ ਵਿੱਚ ਭਾਵੇਂ ਬਚ ਗਏ, ਥੋੜੇ ਸਮੇਂ ਬਾਅਦ ਉਹ ਜਿਹੜੀ ਲੱਤ ਸੀ ਉਹਨਾਂ ਦੀ ਠੀਕ ਹੋ ਗਈ। ਅਬਦਾਲੀ ਆ ਗਿਆ। ਅਬਦਾਲੀ ਨੇ ਉਸ ਵੇਲੇ ਦੇ ਨਾਲ ਕਾਬਲ ਦੇ ਵਿੱਚੋਂ ਵੱਡੇ ਵੱਡੇ ਪਠਾਨ ਲੈ ਕੇ ਆਂਦੇ, ਜਿਹੜੇ ਬਹੁਤ ਲੰਮੇ ਸੀ, ਬਹੁਤ ਤਗੜੇ ਸੀ, ਸਾਰੇ ਸਾਰੇ ਜਿਹੜੇ ਸੀ ਉਹ ਲੋਹ ਲੋਹੇ ਦੀ ਸੰਜੋਅ ਦੇ ਵਿੱਚ ਮੜੇ ਹੋਏ ਸੀ। ਉਹਨਾਂ ਨੂੰ ਕੋਈ ਮਾਰ ਨਹੀਂ ਸੀ ਸਕਦਾ, ਨਾ ਉਹਨਾਂ ਨਾਲ ਕੋਈ ਲੜ ਸਕਦਾ ਸੀ। ਉਹਨਾਂ ਨੂੰ ਗਿਰਜੇ ਕਿਹਾ ਜਾਂਦਾ ਸੀ। ਉਹਨੇ ਲਾਹੌਰ ਦੇ ਵਿੱਚ ਆਣ ਕੇ ਕਬਜ਼ਾ ਕਰ ਲਿਆ, ਆਪ ਦਿੱਲੀ ਚਲਿਆ ਗਿਆ ਦਿੱਲੀ ਨੂੰ ਜਿੱਤਣ ਵਾਸਤੇ। ਉਹ ਜਿਹੜੇ ਗਿਰਜੇ ਸਨ ਉਹਨਾਂ ਨੇ ਕਿਹਾ ਵੀ Sikh ਵੇਖਣੇ ਆ, ਵੀ ਸੁਣਿਆ ਵੀ Sikh ਬੜੇ ਬਹਾਦਰ ਹੈ। ਨਾਲ ਉਹਦੇ Punjab ਦੀ ਜਿਹੜੀ ਮੁਸਲਮਾਨਾਂ ਦੀ ਫੌਜ ਸੀ, ਉਹ ਲੱਭਦੇ ਲੱਭਦੇ ਜਦੋਂ ਸਿੱਖਾਂ ਦੇ ਮਗਰ ਆਏ ਨਾ, ਤੇ ਸਿੱਖਾਂ ਨੂੰ ਪਤਾ ਲੱਗਾ Sikh ਆਮ ਕਰਕੇ ਸਿੱਧੀ ਲੜਾਈ ਘੱਟ ਹੀ ਲੜਦੇ ਸੀ, ਕਿਉਂਕਿ ਗਿਣਤੀ ਬੜੀ ਥੋੜੀ ਸੀ। ਉਹਨਾਂ ਨੇ ਦਰਿਆ ਬਿਆਸ ਪਾਰ ਕਰ ਲਿਆ ਸਿੱਖਾਂ ਨੇ। ਉਹਨਾਂ ਗਿਰਜਿਆਂ ਨੇ ਸੁਨੇਹਾ ਭੇਜਿਆ। ਗਿਰਜੇ ਕਹਿਣ ਲੱਗੇ, ਕਹਿੰਦੇ ਵੀ ਅਸੀਂ ਸੁਣਿਆ ਸੀ Sikh ਬੜੇ ਬਹਾਦਰ ਏ, ਤੇ ਤੁਸੀਂ ਤੇ ਦੌੜੇ ਜਾ ਰਹੇ ਸਾਡੇ ਅੱਗੇ ਅੱਗੇ ਲਾ ਕੇ। ਤੇ ਉਸ ਵੇਲੇ ਦੇ ਨਾਲ ਇੱਕ ਗਿਲਜਾ ਜਿਹੜਾ ਸੀ ਨਾ, ਉਹ ਦਰਿਆ ਬਿਆਸ ਨੂੰ ਪਾਰ ਕਰਕੇ ਤੇ ਐਨ ਵਿਚਕਾਰ ਆਣ ਕੇ ਖਲੋ ਕੇ ਸਿੱਖਾਂ ਨੂੰ ਲਲਕਾਰ ਕੇ ਕਹਿੰਦਾ, ਮੈਂ ਇਕੱਲਾ ਹੀ ਆਇਆ, ਕੋਈ ਹੈਗਾ ਤੁਹਾਡੇ ਚ ਸੂਰਮਾ ਜਿਹੜਾ ਮੇਰੇ ਇਕੱਲੇ ਨਾਲ ਲੜ ਸਕਦਾ ਹੋਵੇ?
ਤੇ ਸੱਚੇ ਕੋਈ ਵੰਗਾਰ ਕੇ ਕਵੇ Punjab ਦੇ ਵਿੱਚ ਹੀ ਖਲੋ ਕੇ ਵੀ ਤੁਹਾਡੇ ਚੋਂ ਕੋਈ ਹੈਗਾ? ਭਾਈ ਸੁੱਖਾ ਸਿੰਘ ਹੀ ਸਨ। ਉਹਨਾਂ ਨੇ ਕਿਹਾ, ਕਹਿਣ ਲੱਗੇ ਇਦਾਂ ਦੀ ਸੰਜੋ ਪਾ ਦਿਓ ਮੇਰੇ ਵੀ ਸਰੀਰ ਦੇ ਉੱਪਰ। ਉਹ ਪਾ ਕੇ ਸੰਜੋ ਸਰੀਰ ਦੇ ਉੱਪਰ ਘੋੜੇ ਨੂੰ ਮਾਰੀ ਉਹਨਾਂ ਨੇ ਅੱਡੀ, ਉਹ ਵੀ ਅੱਧ ਦਰਿਆ ਬਿਆਸ ਦੇ ਵਿੱਚ ਆਣ ਕੇ ਖੜ ਗਏ। ਭਿਆਨਕ ਜੰਗ ਹੋਇਆ, ਇਤਿਹਾਸ ਕਹਿੰਦਾ ਲੰਮਾ ਸਮਾਂ ਜੰਗ ਹੋਇਆ, ਨਾ ਗਿਲਜਾ ਹਾਰਦਾ ਏ ਨਾ ਭਾਈ ਸੁੱਖਾ ਸਿੰਘ ਹਾਰਦਾ ਏ। ਲੜ ਲੜ ਕੇ ਥੱਕ ਗਏ ਦੋਵੇਂ। ਥੱਕਣ ਤੋਂ ਬਾਅਦ ਦੋਵੇਂ ਘੋੜੇ ਤੋਂ ਡਿੱਗ ਪਏ, ਘੋੜੇ ਥੱਕ ਗਏ, ਇੱਕ ਪਾਸੇ ਖੜ ਗਏ। ਲੇਕਿਨ ਦੋਵਾਂ ਦੇ ਵਿੱਚੋਂ ਕੋਈ ਹਾਰਨ ਵਾਸਤੇ ਤਿਆਰ ਨਹੀਂ ਸੀ। ਦੋਵਾਂ ਦੀਆਂ ਸ੍ਰੀ ਸਾਹਿਬਾਂ ਤਲਵਾਰਾਂ ਟੁੱਟ ਗਈਆਂ। ਟੁੱਟਣ ਤੋਂ ਬਾਅਦ ਬੇਹੋਸ਼ ਜਿਹੇ ਹੋ ਕੇ ਇੱਕ ਵਾਰ ਤਾਂ ਡਿੱਗ ਪਏ, ਲੇਕਿਨ ਉਹ ਗੁਰੂ ਕਾ Sikh ਸੀ ਜਿਹਦੀ ਅਣਖ ਨੂੰ ਵੰਗਾਰਿਆ ਗਿਆ ਸੀ। ਉੱਥੇ ਗੱਲ ਤੇ ਸੁੱਖਾ ਸਿੰਘ ਦੀ ਹੈ ਹੀ ਨਹੀਂ ਸੀ, ਉੱਥੇ ਤੇ ਗੱਲ ਪੰਥ ਦੀ ਸੀ। ਹੁਣ ਪੰਥ ਨੂੰ ਕੋਈ ਵੰਗਾਰ ਕੇ ਕਿਵੇਂ ਜਾ ਸਕਦਾ ਹੈ? ਭਾਈ ਸੁੱਖਾ ਸਿੰਘ ਉੱਠੇ, ਬੜੀ ਬਹਾਦਰੀ ਦੇ ਨਾਲ ਉਹਨਾਂ ਨੇ ਗਿਲਜੇ ਦੇ ਉੱਪਰ ਵਾਰ ਕਰਕੇ ਉਹਨੂੰ ਮੌਤ ਦੇ ਘਾਟ ਉਤਾਰਤਾ, ਖਤਮ ਕਰਤਾ। ਪੰਥ ਨੇ ਉਹਨਾਂ ਦੀ ਬੜੀ ਵਾਹ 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 ਕੀਤੀ, ਇੰਨੀ ਬਹਾਦਰੀ ਭਰੇ ਕਾਰਨਾਮੇ। ਫਿਰ ਜਦੋਂ ਸਤਾਰਾਂ ਸੌ ਇਕਵੰਜਾ ਦੇ ਵਿੱਚ ਅਬਦਾਲੀ ਚੜ੍ਹ ਕੇ ਆਇਆ ਤੇ ਉਹਦੀਆਂ ਫੌਜਾਂ ਦੇ ਨਾਲ ਲੜਦੇ ਲੜਦੇ ਉਸ ਵੇਲੇ ਭਾਈ ਸੁੱਖਾ ਸਿੰਘ ਜਿਹੜੇ ਸਨ ਉਹ ਸ਼ਹੀਦ ਹੋ ਜਾਂਦੇ। ਇਹ ਉਹਨਾਂ ਮਰਜੀਵੜਿਆਂ ਦਾ ਇਤਿਹਾਸ ਹੈ ਜਿਨ੍ਹਾਂ ਨੇ ਸ੍ਰੀ ਦਰਬਾਰ ਸਾਹਿਬ ਵਾਲੇ ਪਾਸੇ ਨੂੰ ਜਿਹਨੇ ਅੱਖ ਚੁੱਕ ਕੇ ਵੇਖਣ ਦਾ ਯਤਨ ਕੀਤਾ ਨਾ, ਉਹਨੂੰ ਨਹੀਂ ਬਖਸ਼ਿਆ। ਜਿਹੜਾ ਸਿੱਖਾਂ ਨੂੰ ਵੰਗਾਰ ਕੇ ਲੜਨ ਵਾਸਤੇ ਆਇਆ, ਸਿੱਖਾਂ ਨੇ ਉਹਨੂੰ ਕਦੇ ਨਹੀਂ ਬਖਸ਼ਿਆ। ਉਹਨਾਂ ਨੇ ਸ਼ਹਾਦਤ ਦਾ ਜਾਮ ਪੀਣਾ ਤੇ ਪ੍ਰਵਾਨ ਕਰ ਲਿਆ, ਲੇਕਿਨ ਕਦਾਚਿਤ ਵਾਸਤੇ ਵੀ ਆਪਣੇ ਸਿਰ ਨੂੰ ਜਿਹੜਾ ਉਹ ਝੁਕਣ ਨਹੀਂ ਦਿੱਤਾ।